ਪਿਛਲੇ ਸਾਲ ਇਸੇ ਸੀਜ਼ਨ ਦਾ, ਇਸੇ ਤਰੀਕ ਦਾ, ਇਸੇ ਖੇਡ ਮੇਲੇ ਦਾ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਉਹਨਾਂ ਦੀ ਕਿਰਪਾ ਦੇ ਨਾਲ ਸੋਨੇ ਦੇ ਕੈਂਠੇ ਦਾ ਜੇਤੂ 16 ਦਾ ਗੁਰਲਾਲ ਕਬੱਡੀ ਪਾਵੇਗਾ। ਅਭੀ ਮਜੀਠੀਆ ਤਿਆਰ ਹੈ, ਗੁਰਿੰਦਰ ਸਿੰਘ ਗਿੱਲ ਗਿੰਦਰ ਭੂਰਾ ਤਜਰਬੇਕਾਰ ਤਿਆਰ ਹੈ। ਨਾਲ ਕਹਿੰਦੇ ਤੇਜਾ ਸਿੰਘ ਵਾਲਾ ਪਿੰਡ ਹੈ ਗੋਪੀ ਦਾ। ਇਸ ਨੌਜਵਾਨ ਨੂੰ ਫਾਰਮ ਟਰੈਕ 60 ਸਨਮਾਨ ਦੇ ਵਜੋਂ ਮਿਲਿਆ ਹੈ ਕਿ ਬੜਕ ਮਾਰਦਾ 60 ਨਹੀਂ ਦੇਖਿਆ, ਕੁਝ ਨਹੀਂ ਦੇਖਿਆ ਹਾਣ ਦੀਏ ਜੱਟ ਨਹੀਂ
ਜੇ ਤੂੰ ਦੇਖਿਆ। 16 ਵਾਲਾ ਜੱਟ ਆ ਗਿਆ। ਇਹ ਕਹਿੰਦੇ ਕਬੱਡੀ ਦਾ ਸੁਪਰਸਟਾਰ ਆ ਗਿਆ ਕਿ ਜਿੱਥੇ ਜਿੱਥੇ ਵੀ ਕਾਲਿਆ ਕਬੱਡੀ ਵਾਲੇ ਮੇਲੇ ਲੱਗਦੇ, ਇੰਜ ਲੱਗੇ ਜਿਵੇਂ ਸੁਖਮਨ ਫਿਰੇ ਸਾਡੇ ਵਿੱਚ ਵੀ। ਆਹ ਕਹਿੰਦੇ ਸੁਖਮਨ ਚੋਲੇ ਵਾਲੇ ਦੇ ਭੁਲੇਖੇ ਪਾਉਂਦਾ ਹੈ। 16 ਵਾਲਾ ਗੁਰਲਾਲ ਬਿਹਤਰੀਨ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ।
ਗੁਰਲਾਲ ਕਬੱਡੀ ਪਾਵੇਗਾ। ਜਿਵੇਂ ਸਿੰਘਪੁਰੀਏ ਰਾਣੇ ਭਰਾ ਨੇ ਇਸ ਨੌਜਵਾਨ ਦੀ ਖੇਡ ਦੇ ਲਈ ਸਿਫਤਾਂ ਲਿਖੀਆਂ ਕਿ ਵਿੱਚ ਟੋਰਾਂਟੋ ਗੱਲਾਂ ਹੋਈਆਂ 16 ਦੇ ਗੁਰਲਾਲ ਦੀਆਂ, ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ, ਜਿੰਨੀਆਂ ਵੀ ਇਹ ਪਾਉਂਦਾ ਰੇਡਾਂ, ਪਾਉਂਦਾ ਬੜੇ ਕਮਾਲ ਦੀਆਂ, ਵਿੱਚ ਟੋਰਾਂਟੋ ਗੱਲਾਂ ਹੋਈਆਂ
16 ਦੇ ਗੁਰਲਾਲ ਦੀਆਂ। ਉਧਰ ਰਾਰਾ ਵਵਾ ਰਾਵਾ ਰਾਵ USA ਤੋਂ ਹੇਰ ਸਾਹਿਬ ਐਲਾਨ ਕਰਦੇ ਆ।
ਵੱਧ ਵੀ ਗੁਰਲਾਲ ਦੁਨੀਆ ਦਾ ਟੌਪਰ ਮੱਲ।
ਤਿੰਨ ਰੇਡਾਂ 16 ਵਾਲੇ ਗੁਰਲਾਲ ਦੀਆਂ। ਵੀਰ ਗੁਰਜੰਟ ਸਰਾਂ ਆਸਟ੍ਰੇਲੀਆ ਵਾਲਾ ਐਲਾਨ ਕਰਦਾ ਕਿ 5000 ਦੀਆਂ, 5000 ਦੀ ਪਹਿਲੀ ਰੇਡ 16 ਵਾਲੇ ਗੁਰਲਾਲ ਦੀ। ਮੇਰੇ ਮਿੱਤਰੋ, ਉਹ ਕਬੱਡੀ ਪਾ ਰਿਹਾ ਫੇਰ ਫੇਰ ਕਿ ਰਾਤੋਂ ਰਾਤ ਸਟਾਰ ਨਹੀਂ ਬਣੇ ਅਸੀਂ, ਪਹਿਲਾਂ ਗਾਲੇ ਆ ਕਈ ਸਾਲ ਕੁੜੇ, ਜੱਟ ਲੰਮੀ ਰੇਸ ਦਾ ਘੋੜਾ ਏ।
ਬਾਕੀਪੁਰੀ ਗੁਰਦਾਸ ਉਹਨਾਂ ਦੇ ਨਾਲ ਯਾਰੀ ਹੈ, ਵੱਡਾ ਸਪੋਰਟਰ ਹੈ ਤੇਜਾ ਸਿੰਘ
ਇੱਧਰ ਰੇਡ ਕਹਿੰਦੇ ਸਾਡੇ ਵੀਰ 16 ਵਾਲੇ ਗੁਰਲਾਲ ਭਲਵਾਨ ਦੀ 5000 ਦੀ ਦੂਸਰੀ, ਗੁਰਜੰਟ ਸਰਾਂ ਜੀ ਆਸਟ੍ਰੇਲੀਆ ਵਾਲਿਆਂ ਵੱਲੋਂ ਕਹਿੰਦੇ ਦੂਸਰੀ ਰੇਡ 5000 ਦੀ ਪਵਾ ਦਿੱਤੀ ਹੈ। ਹਸੈਨ ਗੁੱਜਰ ਉਡੀਕਦਾ।
ਆਓ ਸਾਹਮਣੇ ਦੇਖਾਂਗੇ, ਕਿਆ ਬਾਤ। ਗੁਰਲਾਲ ਪਿਛਲੇ ਸੀਜ਼ਨ, ਪਿਛਲੇ ਸਾਲ ਇਸੇ ਸ਼ੋਅ ਮੈਚ ਦੇ ਵਿੱਚੋਂ ਕੈਂਠਾ ਜਿੱਤਿਆ, ਅੱਜ ਵੀ ਜਿੱਤਣ ਨੂੰ ਫਿਰਦਾ। ਨਿਸ਼ਾਨ ਢਿੱਲੋਂ ਬੈਰੀਗੇਡ ਤੁਰਦਾ ਫਿਰਦਾ ਖੇਡ ਸਟੇਡੀਅਮ ਗੱਗੋ ਬੂਈਆਂ ਦਾ ਸਤਿਕਾਰ ਕਰਦੇ ਆ, ਸਿਰੇ ਦੀ ਗਰਾਊਂਡ ਬਣੀ ਹੋਈ ਹੈ।
ਮਾਫੀ ਮੰਗਦਾ, ਰੇਡਾਂ ਪੈ ਰਹੀਆਂ, ਨਾਲ ਦੇ ਨਾਲ ਮਾਇਆ ਦਿੱਤੀ ਜਾ ਰਹੀ ਆ, ਕਿਉਂਕਿ ਖਿਡਾਰੀਆਂ ਦੇ ਮਾਣ ਹੋਣੇ ਵੀ ਚਾਹੀਦੇ ਆ। ਇਹ ਘਰ ਘਰ ਨਹੀਂ ਪੈਦਾ ਹੁੰਦੇ ਵੱਡੇ ਵੱਡੇ ਮੱਲ। ਆ ਤੀਸਰੀ ਰੇਡ ਪਾ ਕੇ ਆਓ ਗਿਆ 16 ਵਾਲਾ ਗੁਰਲਾਲ।
ਗੁਰਜੰਟ ਸਿੰਘ ਆਸਟ੍ਰੇਲੀਆ ਵੱਲੋਂ ਵੱਡਾ ਮਾਣ ਜਿਹੜਾ ਹੈ।
5000 ਦੀਆਂ ਤਿੰਨ ਸਫਲ ਮੋੜ ਦਿੱਤੀਆਂ 16 ਵਾਲੇ ਜੱਟ ਨੇ। ਦੋ ਨੇ ਉਹ ਕਾਪੀ ਤੇ ਜਾ ਕੇ ਵੇਖਿਆ, ਕਹਿੰਦੇ ਤਿੰਨ ਜੱਫੇ ਹੋ ਗਏ ਐ। ਲੈ ਵੀ ਦੱਸੀ ਵੀ ਰਿਹਾ ਸ਼ੀਤੇ ਬਲੇਰਾਂ ਵਾਲੇ ਦੇ ਤਿੰਨ ਹੋ ਗਏ ਨਾ, ਤਿੰਨ ਹੋ ਗਏ ਆ ਸਰਦਾਰ ਜੀ,
ਤਿੰਨ ਹੋ ਗਏ ਜੀ। ਬਹੁਤ ਬਹੁਤ ਧੰਨਵਾਦ ਹੈ, ਜਿਉਂਦੇ ਵਸਦੇ ਰਹੋ। ਤੁਸੀਂ ਵਿਦੇਸ਼ਾਂ ਤੋਂ ਆਉਂਦੇ ਹੋ ਖਿਡਾਰੀਆਂ ਦਾ ਮਾਣ ਵਧਾਉਣ ਦੇ ਲਈ। ਇੱਧਰ ਗੁਰਲਾਲ।
ਕੀ ਬਾਤ ਹੈ।
ਸਰਦਾਰ ਜੀ।
ਓਏ ਮਾਝੇ ਵਾਲੋ, ਮੈਚ ਵਧੀਆ ਲੱਗਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਉਹ 16 ਵਾਲੇ ਨੇ ਫੇਰ ਧਾਵਾ ਬੋਲ ਦਿੱਤਾ ਹੈ। ਦੂਸਰੇ ਪਾਸੇ ਚਾਰ ਹਸੈਨ ਗੁੱਜਰ, ਹਸੈਨ ਗੁੱਜਰਾ, ਤੇਰੇ ਚਰਚੇ ਬਹੁਤ ਹੈ। ਅੱਜ ਹੇਰਾਂ ਵਾਲਿਆਂ ਨੂੰ ਵੀ ਜੱਫੇ ਲਾ ਕੇ ਇੱਥੇ ਵੀ ਚਰਚੇ ਕਰਾ ਦੇ। ਭੂਰਿਆਂ ਵਾਲਾ ਗਿੰਦਰ ਕਹਿੰਦੇ ਪੁਰਾਣਾ ਖੁੰਡ ਹੈ। ਉਹ ਸਾਹਮਣੇ ਪਾਸੇ ਤਜਰਬੇਦਾਰ ਮੱਲ ਕਰਦਾ ਟਰਾਈ, ਪਰ 16 ਵਾਲਾ ਗੁਰਲਾਲ ਇੱਕ ਹੋਰ ਨੰਬਰ ਜੋੜ ਚੁੱਕਿਆ ਹੈ। ਇੱਕ ਦੂਜੇ ਤੋਂ ਅੱਗੇ ਲੰਘਣ ਵਾਲੀ ਕੁੜੀ ਕਹਿੰਦੀ ਮੁੰਡੇ ਨੂੰ, ਵੇ ਤੂੰ ਛੱਡ ਦੇ ਖਹਿੜਾ ਕਬੱਡੀ ਦਾ, ਆਪਾਂ ਆਈਲਟਸ ਕਰਦੇ ਆਂ, ਟਿਕਟ ਕਟਾ ਕੇ ਕੈਨੇਡਾ ਦੀ ਵੇ ਆਪਾਂ ਫਲੈਟ ਫੜਦੇ ਆਂ। ਮੁੰਡਾ ਕਹਿੰਦਾ ਕਬੱਡੀ ਮੈਂ ਛੱਡ ਨਹੀਂ ਸਕਦਾ, ਤੈਨੂੰ ਛੱਡ ਦੂੰਗਾ, ਜੇ ਬਹੁਤਾ ਬੋਲੀ ਤੇਰਾ ਫਾਹੇ ਹੀ ਵੱਢ ਦੂੰਗਾ। ਇਹ ਕਬੱਡੀ ਦਾ ਜਨੂਨ ਹੈ, ਕਬੱਡੀ ਦਾ ਸਰੂਰ। ਉਹ
ਹੇ ਹੁਸੈਨ ਗੁੱਜਰ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਇਸ ਵੇਲੇ ਰੇਡਰ ਨੇ ਜੋੜ ਦਿੱਤਾ।
ਵਾਲਾ
ਸਰਾਂ ਸਾਹਿਬ ਆਸਟ੍ਰੇਲੀਆ ਵਾਲੇ ਆਖਦੇ ਆ ਗੁਰਲਾਲ ਸੋਹਲ ਦੀਆਂ ਫਿਰ ਤੋਂ ਤਿੰਨ ਕਬੱਡੀਆਂ 5000 ਦੀਆਂ ਹੋਣਗੀਆਂ ਤੇ ਉਹ 5000 ਵਾਲੀ ਪਹਿਲੀ ਕਬੱਡੀ ਨੌਜਵਾਨ ਝਬਾਲ ਦੇ ਇਲਾਕੇ ਦਾ ਕਬੱਡੀ ਖਿਡਾਰੀ।
ਵਾਲਾ ਕਹਿੰਦੇ ਝਬਾਲ ਦੇ ਇਲਾਕੇ ਦਾ ਗੁਰਲਾਲ 5000 ਦੀ ਪਹਿਲੀ ਰੇਡ ਸਫਲ ਮੋੜ ਗਿਆ ਹੈ। ਗੁਰਜੰਟ ਸਰਾਂ ਆਸਟ੍ਰੇਲੀਆ ਵਾਲਾ ਵੀਰ ਆਇਆ ਹੋਇਆ ਹੈ। ਇਸ ਮੈਚ ਦੇ ਵਿੱਚ ਜੱਫੇ ਲਾਉਣ ਵਾਲੇ ਖਿਡਾਰੀਆਂ ਨੂੰ ਤੇ
ਇਧਰ 5000 ਦੀ ਦੂਸਰੀ ਕਬੱਡੀ ਪੈਣ ਜਾ ਰਹੀ ਹੈ ਗੁਰਜੰਟ ਸਰਾਂ ਆਸਟ੍ਰੇਲੀਆ ਵੱਲੋਂ 16 ਵਾਲੇ ਗੁਰਲਾਲ ਦੀ, ਤੇ ਜਿਹੜਾ ਗੁਰਲਾਲ ਨੂੰ ਜੱਫਾ ਲਾਵੇਗਾ ਜਤਿੰਦਰ ਹੇਰ ਤੇ ਅਮਰਤ ਹੇਰ ਆਖਦੇ ਆ, ਸਾਡੇ ਵੱਲੋਂ 2000 ਦਿੱਤਾ ਜਾਵੇਗਾ।
16 ਵਾਲੇ ਗੁਰਲਾਲ ਨੂੰ ਜੱਫਾ ਲਾਵੇਗਾ, ਇੱਕੋ ਹੀ ਜੱਫਾ ਲਾਊਗਾ। ਗੁਰਸ਼ਰਨ ਹੇਰ, ਅਮਨ ਹੇਰ ਤੇ ਸਰਦਾਰ ਕਾਰਜ ਸਿੰਘ ਹੇਰ ਹੁਣੀ ਕਹਿੰਦੇ 6000 ਤੇ 2000 ਅਮਰਤ ਹੇਰ ਤੇ ਜਤਿੰਦਰ ਹੇਰ ਕਹਿੰਦੇ ਸਾਡਾ ਪਾ ਲਓ। ਗੁਰਲਾਲ 16 ਵਾਲੇ ਦੇ ਇੱਕੋ ਜੱਫੇ ਲਾਉਣ ਵਾਲੇ ਜਾਫੀ ਨੂੰ 8000। 16 ਵਾਲੇ ਮੈਨੂੰ ਪਤਾ ਤਿੰਨ ਰੇਡਾਂ ਹੁੰਦੀਆਂ, ਇੱਕ ਜੱਫੇ ਤੇ ਹੀ ਹੈ, ਕੱਲਾ ਜੱਫੇ ਲਾਉਣ ਵਾਲੇ ਨੂੰ 6000 ਦਿੱਤਾ ਜਾਣਾ ਹੈ।
ਇਧਰ ਗੁਰਜੰਟ ਸਰਾਂ ਆਸਟ੍ਰੇਲੀਆ ਵੱਲੋਂ 5000 ਦੀ ਜਿਹੜੀ ਲਾਸਟ ਕਬੱਡੀ ਪੈਣ ਜਾ ਰਹੀ ਹੈ 16 ਵਾਲੇ ਗੁਰਲਾਲ ਦੀ। ਬੀੜ ਬਾਬਾ ਬੁੱਢਾ ਸਾਹਿਬ ਦੇ ਇਲਾਕੇ ਦਾ ਨੌਜਵਾਨ ਕਬੱਡੀ ਖਿਡਾਰੀ ਭਗਤ ਸੈਨ ਜੀਆਂ ਦਾ ਪੇਂਡੂ ਨੌਜਵਾਨ ਦੇਖਾਂਗੇ ਕਬੱਡੀ ਕਬੱਡੀ ਕਰਦਾ ਹੋਇਆ। ਆਓ ਨੌਜਵਾਨ ਅੱਗੇ ਨੂੰ ਵਧਿਆ ਹੋਇਆ, 5000 ਦਾ ਜੇਤੂ ਕੌਣ ਬਣੇਗਾ, ਮਸਤਗੜੀਆ ਕਾਰਜ ਜਾਂ 16 ਦਾ ਗੁਰਲਾਲ? ਮੈਂ ਬੇਨਤੀ ਕਰਦਾ ਰਾਜਵੀਰ ਹੇਰ ਵੀਰ ਉਹਨਾਂ ਨੂੰ, ਗੁਰਜੰਟ ਆਸਟ੍ਰੇਲੀਆ ਵਾਲਾ 5000 ਆਪਾਂ ਹੋਰ ਪਹੁੰਚਦਾ ਕਰ ਦਈਏ ਗਰਾਊਂਡ ਦੇ ਵਿੱਚ। ਗਰਾਊਂਡ ਕਲੀਅਰ ਕਰ ਦਿਓ ਜੀ, ਬੈਸਟਾਂ ਨੂੰ ਸੋਨੇ ਦੇ ਕੈਂਠੇ ਪਾਏ ਜਾਣੇ ਆ। ਭੂਸਿਆਂ ਵਾਲੇ ਜੱਗੇ ਨੂੰ 2026 ਦੇ ਪੰਜਾਬ ਦੇ ਕਿਸੇ ਵੀ ਵੱਡੇ ਟੂਰਨਾਮੈਂਟ ਤੇ ਸਾਡੇ ਬਿੱਲੇ ਭਰਾ ਹੁਣੀ ਕੋਟਲੇ ਵਾਲੇ, ਅਮਰੀਕਾ ਵਾਲੇ ਤੇ ਕੈਲਾਸ਼ ਹੁਣੀ ਆਖਦੇ ਆ, ਜੱਗਿਆ ਮੁਬਾਰਕਬਾਦ ਹੈ, ਜੌਂਡੀਅਰ 4x4 ਦਿੱਤਾ ਜਾਣਾ ਭੂਸਿਆਂ ਵਾਲੇ ਜੱਗੇ ਨੂੰ। ਇਧਰਲੀ ਸਾਈਡ ਗੁਰਲਾਲ ਕਬੱਡੀ ਪਾ ਰਿਹਾ 16 ਵਾਲਾ ਨੌਜਵਾਨ ਐਂਡ ਮੇਰੇ ਵੀਰੋ 6 ਫੁੱਟ ਤੋਂ ਉੱਪਰ ਕੱਦ ਹੈ। ਹੁਸੈਨ ਦੇ ਦੋ ਜੱਫੇ, ਨਵ ਗਰੇਵਾਲ ਵੱਲੋਂ 5000 ਲੱਗਿਆ ਹੈ, ਪਰ ਪੁਆਇੰਟ 16 ਵਾਲੇ ਨੇ ਜੋੜ ਦਿੱਤਾ ਜੱਗੂ ਦੀ ਕਬੱਡੀ। ਉਹ ਜੱਫਿਆਂ ਦੇ 5000 ਲਾਇਆ ਸੀਗਾ। ਮੈਂ ਰਾਜਵੀਰ ਨੂੰ ਆਖਿਆ ਬਈ ਟਾਈਮ ਬਹੁਤ ਘੱਟ ਰਹਿ ਗਿਆ, ਮਸਾਂ 4-5 ਮਿੰਟ ਦਾ ਵੱਧ ਤੋਂ ਵੱਧ ਮੈਚ ਹੋਵੇਗਾ, ਆਪਾਂ ਇੱਕੇ ਜੱਫੇ ਤੇ 5 ਕਰ ਦਈਏ। ਤੇ ਵੀਰ ਨੇ ਆਖਿਆ 5000 ਹੀ ਦੇ ਦੇਵਾਂਗੇ ਇੱਕੇ ਜੱਫੇ ਦੇ। ਸਾਹਮਣੇ ਇੱਧਰ ਗੁਰਲਾਲ, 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 ਹੋ ਕਿਆ ਬਾਤ ਹੈ ਵੀ 16 ਵਾਲਾ ਬੁੱਕਦਾ ਫਿਰਦਾ ਹੈ, ਚੋਟੀ ਦਾ ਪੁਆਇੰਟ ਜੋੜਨ ਵਿੱਚ ਕਾਮਯਾਬ ਹੋ ਗਿਆ ਆਪਣੀ ਟੀਮ ਦੇ ਲਈ।
ਲਓ।
ਰਾਜਵੀਰ ਕਿਹੜੀ ਸਾਈਡ ਹੈ? ਰਾਜਵੀਰ 5000 ਦਾ ਜੱਫਾ ਲੱਗ ਗਿਆ ਵੀ, ਜਿਉਂਦਾ ਵਸਦਾ ਰਿਹਾ। ਔਰ ਸਾਰੇ NRI ਭਰਾ ਕੁਝ ਆਏ ਹੋਏ ਨੇ, ਕੁਝ ਲਾਈਵ ਜੁੜੇ ਹੋਏ ਨੇ, ਬਹੁਤ ਵੱਡਾ ਉਪਰਾਲਾ ਕਰਕੇ ਖਿਡਾਰੀਆਂ ਦਾ ਮਾਣ ਵਧਾ ਰਹੇ ਨੇ। ਪਿੰਡ ਦੇ ਵਿੱਚ ਚੰਗੇ ਮੇਰੇ ਵੀਰੋ ਕਬੱਡੀ ਦੇ ਮੈਚ ਕਰਵਾ ਕੇ ਔਰ ਇਸ ਇਲਾਕੇ ਨੂੰ ਮਾਂ ਖੇਡ ਦੇ ਨਾਲ ਜੋੜ ਰਹੇ ਨੇ। ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਔਰ ਮੇਰੇ ਵੀਰੋ ਗੁਰਜੰਟ ਸਰਾਂ ਵੱਲੋਂ 5000 ਜਿਹੜਾ ਦਿੱਤਾ ਗਿਆ ਰਾਜੇ ਦੇ ਜੱਫੇ ਦਾ। ਸਾਹਮਣੇ ਦੇਖਾਂਗੇ ਗੁਰਲਾਲ 16 ਵਾਲਾ ਕਬੱਡੀ ਪਾ ਰਿਹਾ ਹੈ। ਗੁਰਲਾਲ ਦੀ ਕਬੱਡੀ ਗਿੰਦਰ ਭੂਰਿਆਂ ਵਾਲਾ, ਨਾਲ ਦੇਖਾਂਗੇ ਇਧਰਲੀ ਸਾਈਡ ਹੁਸੈਨ ਅਬੀ ਤੇ ਕਾਰਜ। ਉਹ ਗਿੰਦਰ ਸਾਹਮਣੇ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਚੋਟੀ ਦਾ ਮੈਚ ਹੈ, ਇਸ ਮੈਚ ਦੀ ਇੱਕੋ ਹੀ ਕਬੱਡੀ ਬਾਕੀ। ਪਿਛਲੇ ਸਾਲ ਇਸੇ ਸੀਜ਼ਨ ਦਾ, ਇਸੇ ਤਰੀਕ ਦਾ, ਇਸੇ ਖੇਡ ਮੇਲੇ ਦਾ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਉਹਨਾਂ ਦੀ ਕਿਰਪਾ ਦੇ ਨਾਲ ਸੋਨੇ ਦੇ ਕੈਂਠੇ ਦਾ ਜੇਤੂ 16 ਦਾ ਗੁਰਲਾਲ ਕਬੱਡੀ ਪਾਵੇਗਾ। ਅਭੀ ਮਜੀਠੀਆ ਤਿਆਰ ਹੈ, ਗੁਰਿੰਦਰ ਸਿੰਘ ਗਿੱਲ ਗਿੰਦਰ ਭੂਰਾ ਤਜਰਬੇਕਾਰ ਤਿਆਰ ਹੈ। ਨਾਲ ਕਹਿੰਦੇ ਤੇਜਾ ਸਿੰਘ ਵਾਲਾ ਪਿੰਡ ਹੈ ਗੋਪੀ ਦਾ। ਇਸ ਨੌਜਵਾਨ ਨੂੰ ਫਾਰਮ ਟਰੈਕ 60 ਸਨਮਾਨ ਦੇ ਵਜੋਂ ਮਿਲਿਆ ਹੈ ਕਿ ਬੜਕ ਮਾਰਦਾ 60 ਨਹੀਂ ਦੇਖਿਆ, ਕੁਝ ਨਹੀਂ ਦੇਖਿਆ ਹਾਣ ਦੀਏ ਜੱਟ ਨਹੀਂ
ਜੇ ਜੱਟ ਨਹੀਂ ਦੇਖਿਆ। 16 ਵਾਲਾ ਜੱਟ ਆ ਗਿਆ। ਇਹ ਕਹਿੰਦੇ ਕਬੱਡੀ ਦਾ ਸੁਪਰਸਟਾਰ ਆ ਗਿਆ ਕਿ ਜਿੱਥੇ ਜਿੱਥੇ ਵੀ ਕਾਲਿਆ ਕਬੱਡੀ ਵਾਲੇ ਮੇਲੇ ਲੱਗਦੇ, ਇੰਜ ਲੱਗੇ ਜਿਵੇਂ ਸੁਖਮਨ ਫਿਰੇ ਸਾਡੇ ਵਿੱਚ ਵੀ। ਆਹ ਕਹਿੰਦੇ ਸੁਖਮਨ ਚੋਲੇ ਵਾਲੇ ਦੇ ਭੁਲੇਖੇ ਪਾਉਂਦਾ ਹੈ। 16 ਵਾਲਾ ਗੁਰਲਾਲ ਬਿਹਤਰੀਨ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ।
ਗੁਰਲਾਲ ਕਬੱਡੀ ਪਾਵੇਗਾ। ਜਿਵੇਂ ਸਿੰਘਪੁਰੀਏ ਰਾਣੇ ਭਰਾ ਨੇ ਇਸ ਨੌਜਵਾਨ ਦੀ ਖੇਡ ਦੇ ਲਈ ਸਿਫਤਾਂ ਲਿਖੀਆਂ ਕਿ ਵਿੱਚ ਟੋਰਾਂਟੋ ਗੱਲਾਂ ਹੋਈਆਂ 16 ਦੇ ਗੁਰਲਾਲ ਦੀਆਂ, ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾਂ ਤੇ ਸਿੰਘਪੁਰੀਆ ਮਰਦਾ, ਜਿੰਨੀਆਂ ਵੀ ਇਹ ਪਾਉਂਦਾ ਰੇਡਾਂ ਪਾਉਂਦਾ ਬੜੇ ਕਮਾਲ ਦੀਆਂ, ਵਿੱਚ ਟੋਰਾਂਟੋ ਗੱਲਾਂ ਹੋਈਆਂ
16 ਦੇ ਗੁਰਲਾਲ ਦੀਆਂ। ਉਧਰ ਰਾਰਾ ਬਾਬਾ ਰਾਵਾ ਰਾਵ USA ਤੋਂ ਹੇਰ ਸਾਹਿਬ ਐਲਾਨ ਕਰਦੇ ਆ।
ਵੱਧ ਵੀ ਗੁਰਲਾਲ ਦੁਨੀਆ ਦਾ ਟੌਪਰ ਮਲ।
ਤਿੰਨ ਰੇਡਾਂ 16 ਵਾਲੇ ਗੁਰਲਾਲ ਦੀਆਂ। ਵੀਰ ਗੁਰਜੰਟ ਸਰਾਂ ਆਸਟ੍ਰੇਲੀਆ ਵਾਲਾ ਐਲਾਨ ਕਰਦਾ ਕਿ 5000 ਦੀਆਂ, 5000 ਦੀ ਪਹਿਲੀ ਰੇਡ 16 ਵਾਲੇ ਗੁਰਲਾਲ ਦੀ। ਮੇਰੇ ਮਿੱਤਰੋ, ਉਹ ਕਬੱਡੀ ਪਾ ਰਿਹਾ ਫੇਰ ਫੇਰ ਕਿ ਰਾਤੋਂ ਰਾਤ ਸਟਾਰ ਨਹੀਂ ਬਣੇ ਅਸੀਂ, ਪਹਿਲਾਂ ਗਾਲੇ ਆ ਕਈ ਸਾਲ ਕੁੜੇ, ਜੱਟ ਲੰਮੀ ਰੇਸ ਦਾ ਘੋੜਾ ਏ।
ਬਾਕੀਪੁਰੀ ਗੁਰਦਾਸ ਉਹਨਾਂ ਦੇ ਨਾਲ ਯਾਰੀ ਹੈ, ਵੱਡਾ ਸਪੋਰਟਰ ਹੈ ਤੇਜਾ ਸਿੰਘ ਵਾਲੇ ਦੀ ਖੇਡ ਕਲੱਬ ਦਾ।
ਇੱਧਰ ਰੇਡ ਕਹਿੰਦੇ ਸਾਡੇ ਵੀਰ 16 ਵਾਲੇ ਗੁਰਲਾਲ ਭਲਵਾਨ ਦੀ 5000 ਦੀ ਦੂਸਰੀ, ਗੁਰਜੰਟ ਸਰਾਂ ਜੀ ਆਸਟ੍ਰੇਲੀਆ ਵਾਲਿਆਂ ਵੱਲੋਂ ਕਹਿੰਦੇ ਦੂਸਰੀ ਰੇਡ 5000 ਦੀ ਪਵਾ ਦਿੱਤੀ ਹੈ। ਹਸੈਨ ਗੁੱਜਰ ਉਡੀਕਦਾ।
ਆਓ ਸਾਹਮਣੇ ਦੇਖਾਂਗੇ, ਕਿਆ ਬਾਤ। ਗੁਰਲਾਲ ਪਿਛਲੇ ਸੀਜ਼ਨ, ਪਿਛਲੇ ਸਾਲ ਇਸੇ ਸ਼ੋਅ ਮੈਚ ਦੇ ਵਿੱਚੋਂ ਕੈਂਠਾ ਜਿੱਤਿਆ, ਅੱਜ ਵੀ ਜਿੱਤਣ ਨੂੰ ਫਿਰਦਾ। ਨਿਸ਼ਾਨ ਢਿੱਲੋਂ ਬੈਰੀਗੇਡ ਤੁਰਦਾ ਫਿਰਦਾ ਖੇਡ ਸਟੇਡੀਅਮ ਗੱਗੋ ਬੂਈਆਂ ਦਾ ਸਤਿਕਾਰ ਕਰਦੇ ਆ, ਸਿਰੇ ਦੀ ਗਰਾਊਂਡ ਬਣੀ ਹੋਈ ਹੈ।
ਮਾਫੀ ਮੰਗਦਾ, ਰੇਡਾਂ ਪੈ ਰਹੀਆਂ, ਨਾਲ ਦੇ ਨਾਲ ਮਾਇਆ ਦਿੱਤੀ ਜਾ ਰਹੀ ਆ, ਕਿਉਂਕਿ ਖਿਡਾਰੀਆਂ ਦੇ ਮਾਣ ਹੋਣੇ ਵੀ ਚਾਹੀਦੇ ਆ। ਇਹ ਘਰ ਘਰ ਨਹੀਂ ਪੈਦਾ ਹੁੰਦੇ ਵੱਡੇ ਵੱਡੇ ਮੱਲ। ਆ ਤੀਸਰੀ ਰੇਡ ਪਾ ਕੇ ਆਓ ਗਿਆ ਸੋਲਾਂ ਵਾਲਾ ਗੁਰਲਾਲ।
ਗੁਰਜੰਟ ਸਿੰਘ ਆਸਟ੍ਰੇਲੀਆ ਵੱਲੋਂ ਵੱਡਾ ਮਾਣ ਜਿਹੜਾ ਹੈ।
5000 ਦੀਆਂ ਤਿੰਨ ਸਫਲ ਮੋੜ ਦਿੱਤੀਆਂ 16 ਵਾਲੇ ਜੱਟ ਨੇ। ਦੋ ਨੇ ਉਹ ਕਾਪੀ ਤੇ ਜਾ ਕੇ ਵੇਖਿਆ, ਕਹਿੰਦੇ ਤਿੰਨ ਜੱਫੇ ਹੋ ਗਏ ਐ। ਲੈ ਵੀ ਦੱਸੀ ਵੀ ਰਿਹਾ ਸ਼ੀਤੇ ਬਲੇਰਾਂ ਵਾਲੇ ਦੇ ਤਿੰਨ ਹੋ ਗਏ ਨਾ, ਤਿੰਨ ਹੋ ਗਏ ਆ ਸਰਦਾਰ ਜੀ,
ਤਿੰਨ ਹੋ ਗਏ ਜੀ। ਬਹੁਤ ਬਹੁਤ ਧੰਨਵਾਦ ਹੈ, ਜਿਉਂਦੇ ਵਸਦੇ ਰਹੋ। ਤੁਸੀਂ ਵਿਦੇਸ਼ਾਂ ਤੋਂ ਆਉਂਦੇ ਹੋ ਖਿਡਾਰੀਆਂ ਦਾ ਮਾਣ ਵਧਾਉਣ ਦੇ ਲਈ। ਇੱਧਰ ਗੁਰਲਾਲ, ਕੀ ਬਾਤ ਓਏ ਮਾਝੇ ਵਾਲੋ, ਮੈਚ ਵਧੀਆ ਲੱਗਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਸਰਦਾਰ ਜੀ।